ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਬਾਰਾਂ ਅਧਿਆਇ ਉਸ ਦੀ ਅਠਾਰਾਂ ਆਇਤ ਵਿੱਚ ਲਿਖਿਆ ਹੈ, ਵੇਖੋ ਮੇਰਾ ਸੇਵਕ ਜਿਹਨੂੰ ਮੈਂ ਚੁਣਿਆ ਹੈ, ਮੇਰਾ ਪਿਆਰਾ ਜਿਸ ਤੋਂ ਮੇਰਾ ਜੀ ਪ੍ਰਸੰਨ ਹੈ, ਮੈਂ ਆਪਣਾ ਆਤਮਾ ਉਹਦੇ ਉੱਤੇ ਰੱਖਾਂਗਾ ਤੇ ਉਹ ਪਰਾਈਆਂ ਕੌਮਾਂ ਨੂੰ ਨਿਆਂ ਦੀ ਖਬਰ ਸੁਣਾਵੇਗਾ। ਪਰਮੇਸ਼ਰ ਮਨੁੱਖ ਨੂੰ ਕਹਿੰਦਾ ਹੈ, ਦੇਖੋ ਮੇਰਾ ਪਿਆਰਾ ਸੇਵਕ ਜਿਸ ਤੋਂ ਮੈਂ ਪ੍ਰਸੰਨ ਹਾਂ, ਜਿਸ ਨੂੰ ਮੈਂ ਚੁਣਿਆ ਹੈ। ਪਰਮੇਸ਼ਰ ਦਾ ਪਿਆਰਾ ਕੌਣ ਹੈ? ਉਹ ਪ੍ਰਭੂ ਯੀਸ਼ੂ ਮਸੀਹ ਹੀ ਹੈ। ਉਹ ਪਰਮੇਸ਼ਰ ਦਾ ਪਿਆਰਾ ਜਿਸ ਨੂੰ ਉਸਨੇ ਆਪਣਾ ਪੁੱਤਰ ਕਹਿ ਕੇ ਸੰਬੋਧਨ ਕੀਤਾ ਹੈ। ਅਨਾਦਿ ਕਾਲ ਤੋਂ ਜੋ ਪਰਮੇਸ਼ਰ ਪਿਤਾ ਦੀ ਗੋਦ ਦੇ ਵਿੱਚ ਸੀ, ਅਰਥਾਤ ਉਸ ਦੀ ਸੰਗਤ ਦੇ ਵਿੱਚ ਸੀ, ਜਿਸ ਵਿੱਚ ਪਰਮੇਸ਼ਰ ਦੀ ਪ੍ਰਸੰਨਤਾ ਸੀ। ਸਮੇਂ ਦੇ ਆਰੰਭ ਤੋਂ ਹੀ ਪਹਿਲਾਂ ਪਰਮੇਸ਼ਰ ਪਿਤਾ ਅਤੇ ਪਰਮੇਸ਼ਰ ਪੁੱਤਰ ਦੇ ਵਿੱਚ ਪ੍ਰੇਮ ਦੇਖਦੇ ਹਾਂ ਅਤੇ ਪਰਮੇਸ਼ਰ ਦੀ ਇਹੀ ਇੱਛਾ ਸੀ ਕਿ ਪਾਪੀ ਮਨੁੱਖ ਵੀ ਇਸ ਪ੍ਰੇਮ ਦਾ ਅਨੁਭਵ ਕਰ ਸਕੇ, ਪਰੰਤੂ ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਦੇ ਨਾਲ ਸੰਗਤੀ ਨਹੀਂ ਰੱਖ ਪਾ ਰਿਹਾ ਔਰ ਇਸੇ ਹੀ ਕਾਰਨ ਪਰਮੇਸ਼ਰ ਦੇ ਦੁਆਰਾ ਮਨੁੱਖ ਦੇ ਜੀਵਨ ਦੇ ਵਿੱਚ ਉਸ ਦੇ ਪਾਪ ਦੇ ਹੀ ਠਹਿਰਾਈ ਹੋਈ ਸਜ਼ਾ ਨਰਕ ਦੀ ਅੱਗ ਦੀ ਝੀਲ ਹੈ। ਔਰ ਇਸੇ ਲਈ ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਪੁੱਤਰ ਹੁੰਦੇ ਹੋਏ ਵੀ ਮਨੁੱਖੀ ਰੂਪ ਧਾਰਨ ਕਰਕੇ ਸੰਸਾਰ ਦੇ ਵਿੱਚ ਆਏ ਅਤੇ ਮਨੁੱਖਾਂ ਦੇ ਲਈ ਉਹ ਕੁਚਲੇ ਗਏ ਅਤੇ ਉਹਨਾਂ ਦੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਅੱਜ ਉਹ ਸਵਰਗ ਦੇ ਵਿੱਚ ਪਰਮੇਸ਼ਰ ਪਿਤਾ ਦੇ ਸੱਜੇ ਹੱਥ ਬਿਰਾਜਮਾਨ ਹੋ ਕੇ ਮਨੁੱਖਾਂ ਅਤੇ ਪਰਮੇਸ਼ਰ ਦੇ ਵਿਚਕਾਰ ਇੱਕ ਵਿਚੋਲੇ ਦੇ ਕੰਮ ਨੂੰ ਕਰ ਰਿਹਾ ਹੈ। ਇਸੇ ਲਈ ਪਰਮੇਸ਼ਰ ਨੇ ਉਸ ਦੇ ਬਾਰੇ ਵਿੱਚ ਇਹ ਗਵਾਹੀ ਦਿੱਤੀ, ਇਹ ਮੇਰਾ ਪਿਆਰਾ ਪੁੱਤਰ ਹੈ। ਪਰਮੇਸ਼ਰ ਦੇ ਉਸ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਤੁਸੀਂ ਵੀ ਵਿਸ਼ਵਾਸ ਕਰਕੇ ਮੁਕਤੀ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਲਈ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।
ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।